ਉਹਨੂੰ ਲਿਆਓ ਮੇਰੇ ਕੋਲ ਜਰਾ, ਉਹਦੀ ਪੱਟੀ ਪੱਟੀਏ ਗੁੱਤ ਉਹਦੀ। ਕੌਣ ਆ ਉਹ ਪੰਨੂ ਦੇ ਪੰਨੂ? ਉਹ ਤਾਂ ਬੇਕਾਰ ਬੰਦਾ ਯਾਰ, ਮੀਡੀਆ ਦੀ ਸ਼ੋਹਰਤ ਲੈਣ ਲਈ, ਤੁਹਾਡੀਆਂ ਸੁਰਖੀਆਂ ਹਾਸਲ ਲਈ ਉਹ ਉਹ ਜਿਹੜੀ ਇੱਕ ਵੀਡੀਓ ਪਾ ਦਿੰਦਾ। ਉਹਦੀ ਉਹਦੀ ਧਮਕੀ ਨਾਲ ਕੀ ਹੋਣਾ ਉਹ ਗਿੱਦੜ ਦੀ ਦੇ ਨਾਲ? ਇਸ ਕਰਕੇ ਉਹ ਤਾਂ ਜਮਾ ਜੋਕਰ ਬੰਦਾ ਏ, ਉਹਨੂੰ ਸੀਰੀਅਸ ਨਾ ਲਿਆ ਕਰੋ। ਉਹ ਤਾਂ ਬਿਲਕੁਲ ਆਪਣੇ ਕੋਈ ਚਾਰ ਉਹਨੇ ਪੈਸੇ ਲੈਣੇ ਹੁੰਦੇ ਆ ਏਜੰਸੀਆਂ ਤੋਂ ਬਾਹਰੋਂ, ਤੇ ਉਹ ਆਪਣੀ ਇੱਕ ਵੀਡੀਓ ਜੀ ਪਾ ਕੇ ਲੱਖ ਡਾਲਰ ਬਣਾ ਜਾਂਦਾ ਏ, ਤੇ ਤੁਸੀਂ ਦਿਖਾਉਂਦੇ ਰਹਿੰਦੇ ਹੋ, ਉਹਨੂੰ ਉਹਨੂੰ ਪਬਲਿਸਿਟੀ ਮਿਲ ਜਾਂਦੀ ਆ। ਇਸ ਕਰਕੇ ਪਹਿਲੀ ਗੱਲ ਤਾਂ ਨਾ ਉਹ ਪੰਜਾਬੀ ਆ, ਨਾ ਉਹ ਸਿੱਖ ਆ, ਨਾ ਉਹਦਾ ਕੋਈ ਲੈਣਾ ਦੇਣਾ ਏ। ਤੇ ਜੇ ਉਹਨੂੰ ਬਾਹਲਾ ਚਾਅ ਸ਼ੌਕ ਆ ਤੇ ਉਰੇ ਆਵੇ ਨਾ ਪੰਜਾਬ 'ਚ, ਕਿੰਨੀ ਵਾਰ ਕਿਹਾ ਏ, ਉੱਥੇ ਵੀਡੀਓ ਜਿਹੀਆਂ ਕੀ ਪਾਉਂਦਾ ਰਹਿੰਦਾ ਉਹ ਜੋਕਰ।
ਸਰ, ਵੀਡੀਓ ਜਿਹੜੀ ਉਹ ਜਾਰੀ ਕਰਦਾ ਵਾ, ਪੰਜਾਬ ਦੇ ਵਿੱਚ ਖਾਲਿਸਤਾਨ ਲਿਖੇ ਹੁੰਦੇ ਆ, ਉਹਦੀ ਵੀਡੀਓ ਜਾਰੀ ਕਰ ਦਿੰਦਾ ਕਿ ਇਸ ਜਗ੍ਹਾ ਤੇ ਲਿਖਿਆ ਗਿਆ ਵਾ।
ਦਿੱਲੀ 'ਚ ਪੋਸਟਰ ਲਗਾਏ ਗਏ।
ਤੁਹਾਨੂੰ ਲੱਗਦਾ ਕਿ ਪੰਜਾਬ ਦੀ ਸਿਕਿਉਰਿਟੀ ਫੇਲੀਅਰ ਹੈਗਾ ਕਿ ਇਸ ਤਰ੍ਹਾਂ?
ਉਹ ਨਹੀਂ ਨਹੀਂ ਨਹੀਂ, ਇਹ ਸਿਕਿਉਰਿਟੀ ਨਾਲ ਕੋਈ ਰਲੇ ਨਹੀਂ। ਇਹ ਤਾਂ ਤੁਹਾਨੂੰ ਪਤਾ ਅੱਜ ਕੱਲ ਹਰ ਚੀਜ਼ ਕਿਤੋਂ ਨਾ ਕਿਤੋਂ ਆ ਜਾਂਦੀ ਆ। ਸਿਕਿਉਰਿਟੀ ਫੇਲੀਅਰ ਤਾਂ ਇਹ ਮੋਬਾਈਲ 'ਚ ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ। ਇਸ ਕਰਕੇ ਹਾਂ, ਇਹ ਗੱਲ ਜ਼ਰੂਰ ਆ ਵੀ ਸਾਡੇ ਐਕਸਟਰਨਲ ਅਫੇਅਰ ਮਿਨਿਸਟਰੀ ਤੇ ਹੋਮ ਮਿਨਿਸਟਰੀ ਜਿਹੜੇ ਵੀ ਇਹੋ ਜਿਹੇ ਬੰਦੇ ਬੈਠੇ ਆ, ਉਹਨੂੰ ਬੜੀ ਸਖਤੀ ਨਾਲ ਉਹਨਾਂ ਨੂੰ ਕਿਹਾ ਡੀਲ ਕਰਨ ਨੂੰ। ਤੁਹਾਨੂੰ ਪਤਾ ਕੈਨੇਡਾ ਤੇ ਅਮਰੀਕਾ ਨਾਲ ਤੇ ਇੰਗਲੈਂਡ ਨਾਲ ਕਿੰਨੀ ਤਾਂ ਆਪਣੀ ਇਸ ਗੱਲ ਤੇ ਦੇਸ਼ਾਂ ਦੀ ਰੋਜ਼ ਇਹ ਗੱਲ ਹੋ ਰਹੀ ਹੈ ਵੀ ਇਹੋ ਜਿਹੇ ਬੰਦਿਆਂ ਨੂੰ ਸਾਨੂੰ ਕੋਈ ਨਹੀਂ। ਇੱਕ ਮੈਂ ਹੋਰ ਦੱਸਾਂ, ਇਹ ਸਾਰਾ ਗੰਦ ਤੁਹਾਡੇ ਕੋਲ ਚਲਾ ਗਿਆ, ਤੁਸੀਂ ਇਹਨਾਂ ਨੂੰ ਸ਼ਹਿ ਦਿੱਤੀ ਆ, ਤੇ ਹੁਣ ਉਹ ਗੰਦ ਤੁਹਾਡੇ ਆਪ ਦੇ ਮੁਲਕਾਂ 'ਚ ਪੈਣ ਲੱਗ ਗਿਆ। ਤਕਲੀਫ ਤੁਹਾਨੂੰ ਹੋਣੀ ਆ। ਅਸੀਂ ਤਾਂ ਉਰੇ ਭਜਾਏ ਹੋਏ ਨੇ, ਇਹ ਗੰਦ ਕੱਢਿਆ ਹੋਇਆ, ਤੁਸੀਂ ਇਹਨਾਂ ਨੂੰ ਪਨਾਹ ਦਿੱਤੀ। ਅੱਜ ਕੈਨੇਡਾ 'ਚ ਦੇਖਿਆ ਨਾ ਹਾਲ ਕੀ ਹੋ ਰਿਹਾ, ਹੋ ਗਈਆਂ ਨਾ ਉਵੇਂ ਹੀ ਸ਼ੂਟ ਆਊਟ ਉਰੇ ਹੋਣ ਲੱਗ ਗਏ ਨਾ। ਤੇ ਇਸ ਕਰਕੇ ਜਿਹੜਾ ਇਹਨਾਂ ਨੂੰ ਪਨਾਹ ਦਊ, ਉਹ ਆਪ ਔਖਾ ਹੋਊਗਾ, ਆਪ ਤਕਲੀਫ 'ਚ ਜਾਊਗਾ।
ਇੱਕ ਸਰ ਆਖਰੀ ਸਵਾਲ ਸੀ।